ਕਿਉਂਕਿ ਮੇਅਰ ਸਾਹਿਬ ਨੂੰ ਹੋਰ ਵੀ ਬੜੇ ਰੁਝੇਵੇਂ ਨੇ, ਉਹਨਾਂ ਨੇ ਹੋਰ ਵੀ
ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਸੰਤਾਂ, ਮਹਾਂਪੁਰਸ਼ਾਂ ਅਤੇ ਐਂਟੀ ਕ੍ਰਾਈਮ, ਐਂਟੀ ਕਰਪਸ਼ਨ ਵੱਲੋਂ ਜਾਰੀ 130 ਸਾਲਾਨਾ ਰਾਸ਼ਨ ਵੰਡ ਸਮਾਗਮ ਵਿੱਚ ਸ਼ਾਮਲ ਹੋਏ ਹਾਂ। ਗੁਰਬਾਣੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰੋ ਜੀ। ਸਤਿਨਾਮ ਸ਼੍ਰੀ ਵਾਹਿਗੁਰੂ। ਸਤਿ
ਸ਼੍ਰੀ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ।
ਸਤਿਨਾਮ ਸ਼੍ਰੀ ਵਾਹਿਗੁਰੂ।
ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ।
ਲਓ ਜੀ, ਪਰਮ ਸ਼ਰਧੇ, ਪਰਮ ਸਤਿਕਾਰਯੋਗ ਪ੍ਰਾਤঃ ਸਮਰਨੀਏ ਪਦਮ ਸ਼੍ਰੀ ਵਿਜੇ ਚੋਪੜਾ ਜੀ, ਉਹ ਵੀ ਤਸ਼ਰੀਫ ਫਰਮਾ ਹੋ ਚੁੱਕੇ ਨੇ।
ਨਹੀਂ, ਨਹੀਂ, ਮੇਰਾ ਨਹੀਂ, ਉਹ ਬਾਬੂ ਜੀ ਦਾ। ਆਸ਼ੀਰਵਾਦ।
ਖੁੱਲ ਜਾਣਾ ਥੋੜਾ ਜਿਹਾ, ਖੁੱਲੋ, ਖੁੱਲੋ, ਖੁੱਲੋ।
ਗਾਵੋ ਸੱਚੀ ਬਾਣੀ। ਅੰਮ੍ਰਿਤ ਸਦਾ ਰੰਗ
ਹਾਂਜੀ, ਦੇਖਣਾ ਜੀ। ਹਾਂਜੀ।
ਪੀਵੋ ਅੰਮ੍ਰਿਤ ਸਦਾ ਰੰਗ ਬਾਣੀ।
ਹੋ ਗਏ ਨੇ। ਸਾਡੀ ਛੋਟੀ ਜਿਹੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਮੈਂ ਇੱਕ ਸ਼ੇਰ ਜ਼ਰੂਰ ਉਹਨਾਂ ਦੇ ਨਜ਼ਰ ਕਰਾਂਗਾ। ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ, ਮੈਂ ਨੀਵਾਂ, ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ, ਤੇ ਅਸਾਂ ਉੱਚਿਆਂ ਦੇ ਸੰਗ ਲਾਈ। ਸਦਕੇ ਜਾਵਾਂ ਇਹਨਾਂ ਉੱਚਿਆਂ ਦੇ, ਤੇ ਜਿਨ੍ਹਾਂ ਨੀਵਿਆਂ ਨਾਲ ਨਿਭਾਈ। ਤੋ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਸਾਡੇ ਕੋਲ ਤਸ਼ਰੀਫ ਫਰਮਾ ਹੋਏ ਨੇ।
ਹਾਂਜੀ।
ਤੋ ਮੈਂ ਇੱਕ ਵਾਰੀ ਫੇਰ ਬੇਨਤੀ ਕਰਾਂਗਾ, ਜਿਹੜੇ ਮੇਰੇ ਵੀਰ ਪਿੱਛੇ ਖੜੇ ਨੇ, ਉਹ ਕੁਰਸੀਆਂ ਤੇ ਬੈਠ ਜਾਣ। ਅਸੀਂ ਬਹੁਤ ਵਧੀਆ ਪ੍ਰਬੰਧ ਉਹਨਾਂ ਲਈ ਕੀਤਾ ਹੋਇਆ ਹੈ। ਉਹਦੇ ਬਾਅਦ ਲੱਕੀ ਰਾਜਾ ਸੂਫੀ ਬਿਹਤਰੀਨ ਆਵਾਜ਼ ਦੇ ਮਾਲਕ ਆਪਣਾ ਪ੍ਰੋਗਰਾਮ ਜਾਰੀ ਰੱਖਣਗੇ। ਇੱਕ ਸ਼ਬਦ।
ਭਾਰਤ ਮਾਤਾ ਕੀ। ਅੱਜ ਅਸੀਂ ਸਾਰੇ anti corruption, anti crime society ਵੱਲੋਂ ਜਿਹੜਾ ਇਹ ਵਾਰਸ਼ਿਕ ਰਾਸ਼ਨ ਵਿਤਰਨ ਸਮਾਰੋਹ ਔਰ ਬਲੱਡ ਕੈਂਪ ਦੇ ਵਿੱਚ ਹਾਜ਼ਰੀ ਲਗਾਉਣ ਆਏ ਹਾਂ। ਸਾਡੇ ਦੇਸ਼ ਦੀ ਸ਼ਾਨ, ਬਹੁਤ ਹੀ ਹਰਮਨ ਪਿਆਰੇ ਸਾਡੇ ਪਰਮ ਆਦਰਨੀਯ ਪਦਮ ਸ਼੍ਰੀ ਬਾਊ ਵਿਜੇ ਜੀ ਔਰ ਸਾਰੀ ਹੀ ਜਿਹੜੀ ਟੀਮ ਹੈ ਐਂਟੀ ਕਰਪਸ਼ਨ ਸੁਸਾਇਟੀ ਦੀ, ਔਰ ਮੈਂ ਜਿੰਨੇ ਹੀ ਸਾਰੇ ਸਾਥੀ ਖੜੇ ਆ, ਮੈਂ ਸਾਰਿਆਂ ਨੂੰ ਅੱਜ ਦੇ ਇਸ ਕਾਰਜਕ੍ਰਮ ਦੀਆਂ ਬਹੁਤ ਬਹੁਤ ਮੰਗਲ ਸ਼ੁਭ ਕਾਮਨਾਵਾਂ ਦਿੰਦਾ। ਪਰਮਪਿਤਾ ਪਰਮਾਤਮਾ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਤੇ ਮੇਰਾ ਖਿਆਲ ਜਿਹੜੀ ਇਹ ਸੁਸਾਇਟੀ ਹੈ, ਸਾਡੇ ਬਾਊ ਜੀ ਦੀ ਪ੍ਰੇਰਨਾ ਦੇ ਨਾਲ ਹੀ ਇਹ ਸਾਰਾ ਕਾਰਜਕ੍ਰਮ ਚੱਲਦਾ ਹੈ। ਔਰ ਇਹ ਸੱਚਾਈ ਆ ਵੀ ਬਾਊ ਜੀ, ਪੂਰੇ ਦੇਸ਼ ਨੂੰ, ਮੈਂ ਜਲੰਧਰ ਨੂੰ ਨਹੀਂ ਕਹੂੰਗਾ, ਪੂਰੇ ਦੇਸ਼ ਨੂੰ ਤੁਹਾਡੇ ਤੇ ਮਾਣ ਹੈ, ਤੁਹਾਡੇ ਪਰਿਵਾਰ ਤੇ ਮਾਣ ਹੈ, ਜੋ ਤੁਹਾਡੇ ਪਰਿਵਾਰ ਨੇ ਇਸ ਸਮਾਜ ਦੇ ਲਈ ਕੀਤਾ ਹੈ ਔਰ ਉਹ ਸ਼ਬਦਾਂ 'ਚ ਬਿਆਨ ਹੀ ਨਹੀਂ ਹੋ ਸਕਦਾ ਜੋ ਤੁਹਾਡੀ ਫੈਮਿਲੀ ਨੇ ਕੀਤਾ। ਔਰ ਤੁਸੀਂ ਸਾਰੇ ਬਾਊ ਜੀ, ਤੁਸੀਂ ਸਾਰੀ ਸਾਡੀ ਪ੍ਰੇਰਨਾ ਹੈਗੇ ਹੋ ਬਈ, ਮਤਲਬ ਇੰਨੇ ਹੰਬਲ, ਇੰਨੇ ਉੱਪਰ ਪਹੁੰਚ ਕੇ ਵੀ ਵਿਅਕਤੀ ਕਿੱਦਾਂ ਹੰਬਲ ਰਹਿ ਸਕਦਾ ਔਰ ਸਮਾਜ ਦੇ ਲਈ ਟਿਲ ਡੇਟ ਤੁਸੀਂ ਕਿਸ ਤਰੀਕੇ ਦੇ ਨਾਲ ਲੱਗੇ ਹੋਏ ਹੋ। ਔਰ ਇਹ ਸੱਚਾਈ ਆ ਵੀ ਸ਼ਬਦ ਹੀ ਨਹੀਂ ਹੈ, ਮੇਰੇ ਕੋਲ ਸ਼ਬਦ ਮੁੱਕ ਗਏ ਆ ਵੀ ਮੈਂ ਕੀ ਕਵਾਂ ਤੁਹਾਡੀ ਤਾਰੀਫ ਦੇ ਵਿੱਚ। ਸੋ ਸਾਰੀ ਹੀ ਇਹ ਸੁਸਾਇਟੀ, ਇਹਨਾਂ ਨੂੰ ਵੀ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਸਾਡੇ ਸਫਰੀ ਭਾਜੀ, ਸਾਡੇ ਸਿੰਘ ਸਾਹਿਬ, ਸਾਰੇ ਹੀ ਸਾਥੀ। ਸੋ ਗੱਲ ਇਹ ਆ ਬਈ ਇਸ ਤਰੀਕੇ ਦੇ ਜਿਹੜੇ ਕਾਰਜਕ੍ਰਮ ਇਹ ਆ ਵੀ ਲਗਾਤਾਰ ਚੱਲਦੇ ਰਹਿਣ, ਜਿਹੜੇ ਸਾਡੇ ਕੋਲ ਜ਼ਰੂਰਤਮੰਦ ਭੈਣ ਭਰਾ ਹੈਗੇ ਆ ਉਹਨਾਂ ਦਾ ਹਮੇਸ਼ਾ ਸਾਥ, ਕਿਉਂਕਿ ਇਹ ਮੇਰਾ ਮੰਨਣਾ ਹੈ, this is true religion. ਸੱਚਾ ਧਰਮ ਇਹੀ ਹੈ ਵੀ ਜਦੋਂ ਅਸੀਂ ਕਿਸੇ ਦੇ ਸੁੱਖ ਦੁੱਖ ਦੇ ਨਾਲ ਉਹਦੇ ਖੜੇ ਹੋ ਜਾਂਦੇ ਆ। ਜਿਸ ਤਰੀਕੇ ਦੇ ਨਾਲ ਮੈਂ ਦੇਖ ਰਿਹਾ ਕਿ ਬਲੱਡ ਕੈਂਪ ਵੀ ਲੱਗਾ, ਸੋ ਕਿਸੇ ਜ਼ਰੂਰਤਮੰਦ ਦਾ ਭਲਾ ਕਰਨਾ ਔਰ ਬਾਊ ਜੀ ਦਾ ਤਾਂ ਹਮੇਸ਼ਾ ਹੀ ਇਹ ਟੀਚਾ ਰਿਹਾ ਵਾ। ਔਰ ਮੇਰੇ ਖਿਆਲ ਨਾਲ ਪਤਾ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਕਿੱਥੇ ਕਿੱਥੇ ਇਹਨਾਂ ਦੀਆਂ ਸੇਵਾਵਾਂ, ਇਸ ਪਰਿਵਾਰ ਨੇ ਹਮੇਸ਼ਾ ਯੋਗਦਾਨ ਦਿੱਤਾ ਸਮਾਜ ਦੇ ਲਈ। ਸੋ ਮੈਂ ਆਪਣੇ ਵੱਲੋਂ ਔਰ ਆਪਣੀ ਸਾਰੀ ਹੀ ਸਾਡੀ ਕਾਉਂਸਲਰ ਸਾਹਿਬਾਨ ਦੀ ਸਾਰੀ ਹੀ ਟੀਮ ਵੱਲੋਂ ਐਂਟੀ ਕਰਪਸ਼ਨ ਐਂਟੀ ਕ੍ਰਾਈਮ ਜਿਹੜੀ ਹੈ ਸੁਸਾਇਟੀ ਹੈ, ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਔਰ ਇਹ ਯਕੀਨ ਦਿਲਵਾਉਣਾ ਚਾਹੁੰਦਾ ਕਿ ਸਾਡੇ ਲੈਵਲ ਤੇ ਜਦੋਂ ਵੀ ਕਦੀ ਕੋਈ ਇਹ ਭਰਾ ਸਾਡੀ ਡਿਊਟੀ ਲਗਾਊਗੇ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਗਰੋਵਰ ਸਾਹਿਬ ਨਾਲ ਖੜੇ, ਸ਼ਰਮਾ ਜੀ, ਮੇਰਾ ਬਹੁਤ ਪੁਰਾਣਾ ਗਹਿਰਾ ਸੰਬੰਧ ਔਰ ਸਾਡੇ ਆਮ ਆਦਮੀ ਪਾਰਟੀ ਦੇ ਵੀ ਬਹੁਤ ਸੀਨੀਅਰ ਸਾਡੇ ਲੀਡਰ ਸ਼ਰਮਾ ਜੀ, ਉਹਨਾਂ ਦੀ ਬੜੀ ਦੇਣ ਹੈ ਆਮ ਆਦਮੀ ਪਾਰਟੀ ਨੂੰ ਵੀ। ਸਾਰੇ ਹੀ ਸਾਥੀ, ਜੇ ਕਿਸੇ ਦਾ ਨਾਮ ਮੈਂ ਲੈਣਾ ਭੁੱਲ ਗਿਆ ਤੇ ਮੈਂ ਸ਼ਮਾ ਦਾ ਯਾਚਕ ਹਾਂ। ਸੋ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਆਉਣ ਵਾਲੇ ਸਾਲ ਦਰ ਸਾਲ ਇਸੇ ਤਰੀਕੇ ਦੇ ਨਾਲ ਬਾਊ ਜੀ ਦੇ ਆਸ਼ੀਰਵਾਦ ਦੇ ਨਾਲ ਅਸੀਂ ਸਾਰੇ ਇਦਾਂ ਹੀ ਸਮਾਜ ਦੇ ਲਈ ਅੱਛੇ ਕੰਮ ਕਰਦੇ ਰਹੀਏ। ਬਹੁਤ ਬਹੁਤ ਸ਼ੁਭਕਾਮਨਾਵਾਂ।
ਜਾਂਦੇ ਹਾਜੀ ਲੋਕ ਮੱਕੇ ਵੱਲ ਜਾਂਦੇ, ਮੇਰਾ ਰਾਂਝਾ ਮਾਹੀ ਮੱਕਾ, ਨੀ ਮੈਂ ਕਮਲੀ ਆਂ, ਨੀ ਮੈਂ ਕਮਲੀ ਆਂ, ਨੀ ਮੈਂ ਕਮਲੀ ਆਂ, ਨੀ ਮੈਂ ਕਮਲੀ ਆਂ, ਓ ਮੈਂ ਕਮਲੀ ਆਂ। ਹਾਜੀ ਲੋਕ ਮੱਕੇ ਵੱਲ ਜਾਂਦੇ।
ਹਾਜੀ ਲੋਕ ਮੱਕੇ ਵੱਲ ਜਾਂਦੇ, ਮੇਰਾ ਰਾਂਝਾ ਮਾਹੀ ਮੱਕਾ। ਨੀ ਮੈਂ ਕਮਲੀ ਆਂ, ਨੀ ਮੈਂ ਕਮਲੀ ਆਂ, ਓ ਮੈਂ ਕਮਲੀ ਆਂ, ਨੀ ਮੈਂ ਕਮਲੀ ਆਂ, ਹਾਂ ਮੈਂ ਕਮਲੀ ਆਂ। ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਮਿਲਦਾ ਡੱਡੂਆਂ ਮੱਛੀਆਂ, ਓਏ ਮਿਲਦਾ ਡੱਡੂਆਂ ਮੱਛੀਆਂ, ਮਿਲਦਾ। ਹਾਂ, ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਮਿਲਦਾ ਡੱਡੂਆਂ ਮੱਛੀਆਂ, ਓਏ ਮਿਲਦਾ ਡੱਡੂਆਂ ਮੱਛੀਆਂ। ਓਏ ਜੇ ਰੱਬ ਮਿਲਦਾ ਜੰਗਲ ਜਾ ਕੇ, ਮਿਲਦਾ ਗਊਆਂ ਦੀਆਂ। ਬੁੱਲ੍ਹੇ ਸ਼ਾਹ, ਬੁੱਲ੍ਹੇ ਸ਼ਾਹ, ਰੱਬ ਉਹਨਾਂ ਨੂੰ ਮਿਲਦਾ ਨੀ ਤਾਂ ਜਿਨ੍ਹਾਂ ਦੀਆਂ ਸੱਚੀਆਂ। ਨੀ ਮੈਂ ਕਮਲੀ ਆਂ, ਓ ਮੈਂ ਕਮਲੀ ਆਂ, ਨੀ ਮੈਂ ਕਮਲੀ ਆਂ, ਓ ਕਮਲੀ ਆਂ। ਜਿਸ ਤਨ ਲੱਗੀ।